ਓਏ ਭਗਵੰਤ ਮਾਨ, ਆ ਇੱਕ ਮਾਂ ਦੀਆਂ ਚੀਕਾਂ ਸੁਣ, ਰੋ ਰੋ ਕੇ ਕਹਿੰਦੀ ਆ ਮੇਰਾ ਕੱਲਾ ਹੀ ਬੇਟਾ ਸੀ, ਪੰਜਾਬ ਪੁਲਿਸ ਨੇ ਗੋਲੀਆਂ ਮਾਰ ਮਾਰ ਕੇ ਮਾਰ ਦਿੱਤਾ। ਓਏ ਹਰਾਮੀਆ ਭਗਵੰਤ ਮਾਨਾ, ਸੁਣ ਲੈ ਕੰਜਰਾ।
ਇਹ ਕੁਛ ਤੇ ਹੈਗਾ ਹੀ ਸਾਡਾ। ਇਹ ਨਹੀਂ ਜੇ ਪਤਾ ਕੋਈ ਵੀ ਕਿੱਥੇ ਚਲ ਗਿਆ, ਕਿੱਥੇ ਨਹੀਂ ਚਲ ਗਿਆ।
ਭਗਵੰਤ ਮਾਨ, ਤੈਨੂੰ ਇਹਦੀਆਂ ਚੀਕਾਂ ਨਾ ਸੁਣਦੀਆਂ ਨਹੀਂ, ਤੇਰੀ ਮਾਂ ਗੰਦੀ ਨੇ ਤੈਨੂੰ ਗੰਦ ਨੂੰ ਜਣਿਆ। ਭਗਵੰਤ ਮਾਨ, ਤੈਨੂੰ ਗੰਦ ਨੂੰ, ਜੇ ਤੇਰੀ ਮਾਂ ਗੰਦੀ ਤੈਨੂੰ ਗੰਦ ਨੂੰ ਨਾ ਜਣਦੀ ਤਾਂ ਅੱਜ ਆਹ ਤਿੰਨ ਜਵਾਕਾਂ ਦੀ ਜ਼ਿੰਦਗੀ ਬਚ ਜਾਣੀ ਸੀ ਨੌਜਵਾਨਾਂ ਦੀ। ਤੇਰੀ ਮਾਂ ਗੰਦੀ ਨੇ ਤੈਨੂੰ ਗੰਦ ਨੂੰ ਕੱਢਿਆ ਬਾਹਰ, ਤੂੰ ਅੱਜ ਗੰਦ ਪਾ ਰਿਹਾ ਬਾਹਰ। ਆ ਡੀਜੀਪੀ ਬਿਹਾਰੀ ਹਰਾਮ ਦਾ ਪੁੱਤ, ਉੱਥੋਂ ਬਿਹਾਰ ਤੋਂ ਇਹਦੀ ਮਾਂ ਨੇ ਲੰਡਰ ਨੇ ਜਣ ਕੇ ਸਿੱਟ ਦਿੱਤਾ ਕੁੱਤੀ ਦਾ ਪੁੱਤ ਬਾਹਰ। ਇਹ ਆ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਦਾ ਹਰਾਮ ਦਾ ਪੁੱਤ, ਕਹਿੰਦਾ ਕਿ ਜੀ ਬੰਬ ਸਿੱਟਤਾ ਸੀ।
ਇਹ ਕੁਛ ਤੇ ਹੈਗਾ ਹੀ ਸਾਡਾ।
ਓਏ ਹਰਾਮ ਦਿਆ ਪੁੱਤਾ, ਇਹ ਗੇਮਾਂ ਤੁਸੀਂ ਪਹਿਲਾਂ ਬਥੇਰੀਆਂ ਖੇਡੀਆਂ। ਉੱਨੀ ਸੌ ਚੁਰਾਸੀ ਚ ਵਿਚਾਰੇ ਹਿੰਦੂ ਗਰੀਬਾਂ ਨੂੰ ਮਾਰ ਮਾਰ ਕੇ ਤੁਸੀਂ ਬਾਅਦ ਦੇ ਵਿੱਚ ਮੁੰਡੇ ਚੱਕ ਲਿਆਉਂਦੇ ਸੀ ਪੰਜਾਬ ਦੇ ਵਿੱਚੋਂ, ਉਦੋਂ ਕਿੰਨਾ ਕਤਲ ਕੀਤਾ ਹਰਾਮ ਦਿਓ ਪੁੱਤੋ, ਤੁਹਾਡਾ ਢਿੱਡ ਨਹੀਂ ਭਰਿਆ। ਓਏ ਹਰਾਮ ਦਿਓ ਪੰਜਾਬ ਪੁਲਿਸ ਵਾਲਿਓ, ਉਹ ਭਾਰਤੀ ਹਕੂਮਤ ਏ, ਭਾਰਤੀ ਹਕੂਮਤ ਦਾ ਢਿੱਡ ਨਹੀਂ ਭਰਿਆ ਸਿੱਖਾਂ ਦੇ ਕਤਲ ਕਰ ਕਰਕੇ। ਆ ਪੰਜਾਬ ਦੇ ਤਿੰਨ ਨੌਜਵਾਨਾਂ ਦਾ ਕਤਲ ਕਰ ਦਿੱਤਾ ਆ ਹਰਾਮਖੋਰ ਗੰਦੀ ਦੀ ਔਲਾਦ ਨੇ, ਭਗਵੰਤ ਮਾਨ ਨੇ ਤੇ ਡੀਜੀਪੀ ਪੰਜਾਬ ਨੇ। ਇਹ ਕੰਜਰ ਨੇ ਕੰਜਰ, ਇਹ ਕੁੱਤੀ ਦੇ ਕਤੂਰੇ ਨੇ, ਇਹ ਗੰਦਗੀ ਦੇ ਕੀੜੇ ਨੇ। ਇਹਨਾਂ ਨੂੰ ਇਨਸਾਨ ਨਾ ਕਹੋ, ਜਾਨਵਰ ਵੀ ਨਾ ਕਹੋ, ਕਿਉਂਕਿ ਜਾਨਵਰ ਵੀ ਇਹਨਾਂ ਤੋਂ ਚੰਗੇ ਨੇ। ਇਹ ਹਰਾਮਖੋਰ ਇਨਸਾਨੀਅਤ ਭੁੱਲ ਚੁੱਕੇ ਨੇ। ਤਿੰਨ ਘਰ ਉਜਾੜ ਦਿੱਤੇ ਨੇ, ਤਿੰਨ ਗਰੀਬ ਪਰਿਵਾਰਾਂ ਦੇ ਘਰ ਉਜਾੜੇ ਨੇ ਇਹ ਡੀਜੀਪੀ ਪੰਜਾਬ ਨੇ, ਹਰਾਮ ਦੇ ਪੁੱਤ ਨੇ, ਸਰਕਾਰ ਦੇ ਕਹਿਣੇ ਤੇ, ਕਿਉਂਕਿ ਇਹ ਬਿਹਾਰੀ ਨੇ, ਉਹ ਮੋਦੀ ਦੀ ਗੱਲ ਮੰਨੀ ਆ, ਆਰਐਸ ਦੀ ਗੱਲ ਮੰਨੀ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਡਰਾਵੋ, ਕਤਲ ਕਰੋ, ਉਹ ਫਿਰ ਪੰਜਾਬ ਛੱਡ ਕੇ ਭੱਜ ਜਾਣਗੇ, ਪੰਜਾਬ 'ਚ ਕੋਈ ਰਹਿਣਾ ਨਹੀਂ ਪਸੰਦ ਕਰੂਗਾ। ਫਿਰ ਉਹ ਤੋਂ ਬਾਅਦ ਅੱਸੀ ਪਰਸੈਂਟ ਇਹਨਾਂ ਦੀ ਲਗੌੜ ਹੋ ਜਾਏਗੀ ਤੇ ਵੀਹ ਪਰਸੈਂਟ ਸਰਦਾਰ ਹੋ ਜਾਣਗੇ, ਬਸ ਖਤਮ ਖੇਡਾ। ਇਹ ਕੁਛ ਕਰਨ ਨੂੰ ਫਿਰਦੇ ਨੇ। ਪਰ ਅੱਜ ਸ਼ਰਮ ਆਂਦੀ ਆ ਉਹ ਲੋਕਾਂ ਨੂੰ ਦੇਖ ਦੇਖ ਕੇ ਕਿ ਪੱਗਾਂ ਤੇ ਸਿਰ ਵਸਾ ਕੇ ਤਾਂ ਕਿੱਥੇ ਕਿੱਥੇ ਬੈਠੇ ਨੇ ਦੇਸਾਂ ਪਰਦੇਸਾਂ ਦੇ ਵਿੱਚ। ਅੱਜ ਕੋਈ ਵੀ ਗੁਰਦੁਆਰੇ ਦੀ ਕਮੇਟੀ ਨਹੀਂ ਬੋਲੀ ਕਿ ਅਕਾਲ ਤਖਤ ਸਾਹਿਬ ਸਾਨੂੰ ਆਜ਼ਾਦ ਕਰਾਉਣਾ ਚਾਹੀਦਾ। ਕੋਈ ਵੀ ਗੁਰਦੁਆਰੇ ਦੀ ਕਮੇਟੀ ਨਹੀਂ ਕਿਹਾ, ਕਿਸੇ ਗੁਰਦੁਆਰੇ ਦੀ ਕਮੇਟੀ ਨੇ ਕਿ ਬਾਦਲਾਂ ਨੂੰ ਪੰਥ ਤੋਂ ਸੇਕੋ, ਕਿਸੇ ਨੇ ਨਹੀਂ ਕਿਹਾ, ਕਿਉਂਕਿ ਸਾਰੇ ਹੀ ਗੋਲਕ ਚੋਰ ਨੇ, ਸਿਰਫ ਗੋਲਕ ਤੇ ਤੇ ਚੌਧਰਾਂ ਤੇ ਧਿਆਨ ਰੱਖਦੇ ਨੇ। ਜੇ ਅੱਜ ਅਕਾਲ ਤਖਤ ਸਾਹਿਬ ਸਾਡੇ ਕੋਲੇ ਆਜ਼ਾਦ ਕਰਾਇਆ ਹੁੰਦਾ ਤਾਂ ਅੱਜ ਆ ਕਤਲ ਨਹੀਂ ਹੋਣੇ ਸੀ, ਕਿਉਂਕਿ ਅਕਾਲ ਤਖਤ ਸਾਹਿਬ ਤੇ ਵੀ ਕਬਜ਼ਾ ਅੱਜ ਭਾਰਤੀ ਹਕੂਮਤ ਦਾ, ਤੇ ਨਾ ਸਾਨੂੰ ਕੋਰਟ ਕਚਹਿਰੀਆਂ ਇਨਸਾਫ ਦਿੰਦੀਆਂ ਨੇ, ਨਾ ਸਾਨੂੰ ਅਕਾਲ ਤਖਤ ਸਾਹਿਬ ਤੋਂ ਇਨਸਾਫ ਮਿਲਣਾ, ਕਿਉਂਕਿ ਉੱਥੇ ਵੀ ਕਬਜ਼ਾ ਹੋ ਗਿਆ, ਉੱਥੇ ਵੀ ਦੱਲੇ ਬੈਠ ਗਏ।
ਆਰਐਸਐਸ ਦੇ ਦੱਲੇ ਬੈਠ ਕੇ ਦੱਲੇ, ਉਹ ਜਿਹੜੇ ਜਥੇਦਾਰ ਨੇ, ਇਹਨਾਂ ਹਰਾਮੀਆਂ ਨੂੰ ਅੱਜ ਗਧੇ ਤੇ ਬਿਠਾਇਆ। ਦੇਖੋ ਇਹਨਾਂ ਕੁੱਤਿਆਂ ਦੀਆਂ ਕੁੱਤੀਆਂ ਕਰਤੂਤਾਂ।
ਸਰਕਾਰਾਂ ਦੇ ਗੁੰਡੇ ਕਹਿੰਦੇ ਨੇ ਕਿ ਬਾਦਲਾਂ ਦੇ ਰੱਖੇ ਹੋਏ ਜਥੇਦਾਰਾਂ ਨੇ ਪੰਥ ਦਾ ਖਾਤਮਾ ਕਰਕੇ ਦਿਖਾ ਦਿੱਤਾ। ਜਿਹੜਾ ਖਾਤਮਾ ਮੁਗਲ ਨਹੀਂ ਕਰ ਸਕੇ ਸੀ, ਉਹ ਖਾਤਮਾ ਇਹਨਾਂ ਨੇ ਕਰ ਦਿੱਤਾ, ਜਿਨ੍ਹਾਂ ਨੂੰ ਗਧੇ ਤੇ ਬਿਠਾਇਆ। ਪਰ ਦੱਸ ਦਈਏ ਕਿ ਖਾਲਸਾ ਪੰਥ ਦਾ ਪੰਥ ਦਾ ਕੋਈ ਵੀ ਖਾਤਮਾ ਕਰਨ ਵਾਲਾ ਅਜੇ ਦੁਨੀਆ ਤੇ ਜੰਮਿਆ ਨਹੀਂ, ਇਹ ਪ੍ਰਮਾਤਮਾ ਦੀ ਫੌਜ ਆ। ਜੇ ਤੁਸੀਂ ਕਹਿੰਦੇ ਹੋ ਕਿ ਪੰਥ ਦਾ ਖਾਤਮਾ ਹੋ ਗਿਆ, ਤੁਸੀਂ ਪੰਥ ਕਿਹਨੂੰ ਮੰਨਦੇ ਹੋ? ਪੰਥ ਮੰਨਦੇ ਹੋ ਸਿੱਖ ਜਥੇਬੰਦੀਆਂ ਨੂੰ? ਉਹ ਪੰਥ ਨਹੀਂ ਹੈ, ਉਹ ਤਾਂ ਇੱਕ ਪੰਥ ਦੇ ਭੇਸ ਦੇ ਵਿੱਚ ਸਰਕਾਰਾਂ ਦੇ ਗੁੰਡੇ ਨੇ। ਉਹ ਪੰਥ ਨਹੀਂ ਹੈਗਾ, ਕਿਉਂਕਿ ਉਹ ਨਹੀਂ ਆਵਾਜ਼ ਉਠਾਉਣਗੇ। ਜੇ ਤੁਸੀਂ ਕਹਿੰਦੇ ਹੋ ਕਿ ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ, ਉਹ ਵੀ ਸਰਕਾਰੀ ਨੇ, ਉਹ ਵੀ ਨਹੀਂ ਆਵਾਜ਼ ਉਠਾਉਣਗੀਆਂ, ਉਹ ਵੀ ਪੰਥ ਨਹੀਂ ਹੈ, ਉਹ ਵੀ ਇੱਕ ਮੁਗਲਾਂ ਦਾ ਟੋਲਾ ਹੀ ਆ। ਕਿਉਂਕਿ ਜੇ ਗੁਰਦੁਆਰੇ ਦੀਆਂ ਕਮੇਟੀਆਂ ਸੱਚਮੁੱਚ ਦੀਆਂ ਗੁਰੂ ਘਰ ਦੇ ਉਹ ਸੇਵਾਦਾਰ ਹੁੰਦੇ, ਤਾਂ ਉਹਨਾਂ ਦਾ ਪਹਿਲਾ ਫਰਜ਼ ਬਣਦਾ ਸੀ ਕਿ ਉਹ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ, ਕਹਿੰਦੇ ਭਾਈ ਬਾਦਲਾਂ ਨੂੰ ਪੰਥ ਤੋਂ ਸੇਕੋ, ਬਾਦਲਾਂ ਦੇ ਸਾਰੇ ਦਾਗੀ ਬਾਗੀ ਲਾਣੇ ਨੂੰ ਪੰਥ ਤੋਂ ਸੇਕੋ। ਉਹਨਾਂ ਦਾ ਪਹਿਲਾ ਹੱਕ ਬਣਦਾ ਸੀ। ਫਿਰ ਉਹਨਾਂ ਦਾ ਇਹ ਵੀ ਹੱਕ ਬਣਦਾ ਸੀ ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣ ਦੀ ਗੱਲ ਕਰਨੀ ਸੀ। ਸਾਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ ਵੀਡੀਓ ਪਾ ਪਾ ਕਹਿਣਾ ਸੀ ਕਿ ਅਕਾਲ ਤਖਤ ਸਾਹਿਬ ਆਓ ਆਪਾਂ ਆਜ਼ਾਦ ਕਰਾਈਏ। ਜਿੰਨੀਆਂ ਜਥੇਬੰਦੀਆਂ ਨੇ ਉਹਨਾਂ ਦਾ ਵੀ ਫਰਜ਼ ਬਣਦਾ ਸੀ ਕਿ ਅਕਾਲ ਤਖਤ ਸਾਹਿਬ ਆਜ਼ਾਦ ਕਰਾਈਏ, ਪਰ ਕੋਈ ਵੀ ਜਥੇਬੰਦੀ ਨਹੀਂ ਬੋਲ ਰਹੀ, ਕੋਈ ਵੀ ਗੁਰਦੁਆਰੇ ਦੀ ਕਮੇਟੀ ਨਹੀਂ ਬੋਲ ਰਹੀ। ਇਸ ਕਰਕੇ ਕਹਿੰਦੇ ਨੇ ਕਿ ਪੰਥ ਦਾ ਖਾਤਮਾ ਕਰਕੇ ਦਿਖਾ ਦਿੱਤਾ ਇਹ ਬਾਦਲਾਂ ਦੇ ਜਥੇਦਾਰਾਂ ਨੇ, ਪਰ ਪੰਥ ਦਾ ਖਾਤਮਾ ਨਹੀਂ ਹੋਇਆ। ਜੇ ਗੁਰਦੁਆਰੇ ਦੀਆਂ ਕਮੇਟੀਆਂ ਸਰਕਾਰੀ ਬਣ ਗਈਆਂ, ਜੇ ਸਿੱਖ ਜਥੇਬੰਦੀਆਂ ਸਰਕਾਰੀ ਬਣ ਗਈਆਂ, ਪਰ ਗੁਰੂ ਦੇ ਸਿੰਘ ਫੇਰ ਵੀ ਟਾਵੇਂ ਟੱਲੇ ਕਿਤੇ ਕਿਤੇ ਹੈਗੇ ਨੇ, ਉਹ ਆਪਣਾ ਯੋਗਦਾਨ ਜ਼ਰੂਰ ਪਾਉਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦਿਖਾ ਦੇਣਗੇ ਕਿ ਸਿੱਖ ਕਦੇ ਸਿੰਘ ਗੁਰੂ ਦੇ ਖਤਮ ਨਹੀਂ ਹੋ ਸਕਦੇ। ਜਿੱਦਣ ਕੱਲੇ ਕੱਲੇ ਦਾ ਸੋਧਾ ਲੱਗਿਆ, ਉਦਣ ਪਤਾ ਤੁਹਾਨੂੰ ਲੱਗ ਜੇਗਾ ਕਿ ਸਿੰਘ ਅਜੇ ਵੀ ਦੁਨੀਆ ਤੇ ਹੈਗੇ ਨੇ, ਖਤਮ ਨਹੀਂ ਹੋਏ। ਪਰ ਮੁਗਲ ਵੀ ਖਤਮ ਕਰਦੇ ਕਰਦੇ ਚਲੇ ਗਏ। ਅੱਜ ਖੁਸ਼ ਹੋਏ ਫਿਰਦੇ ਨੇ ਕਿ ਜੀ ਇਹਨਾਂ ਨੇ ਤਾਂ ਖਾਤਮਾ ਕਰ ਹੀ ਦਿੱਤਾ। ਇਹ ਖਾਤਮਾ ਕਿਉਂ ਕਹਿੰਦੇ ਨੇ? ਕਿਉਂਕਿ ਜਿਨ੍ਹਾਂ ਨੇ ਕਤਲ ਕਰਵਾਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ ਬਾਦਲਾਂ ਨੇ, ਅਕਾਲ ਤਖਤ ਸਾਹਿਬ ਤੇ ਹਮਲਾ ਕਰਵਾਇਆ, ਉਹ ਬਾਦਲਾਂ ਨੂੰ ਬਾਏ ਇੱਜ਼ਤ ਬਰੀ ਕਰ ਦਿੱਤਾ। ਭਾਰਤੀ ਹਕੂਮਤ ਨੇ ਤਾਂ ਇਨਸਾਫ ਸਿੱਖਾਂ ਨੂੰ ਕੀ ਦੇਣਾ ਸੀ, ਉਹ ਤਾਂ ਸਰਕਾਰੀ ਨੇ, ਪਰ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸਰਕਾਰੀ ਬਣ ਗਏ। ਤਾਂ ਹੀ ਅੱਜ ਇਹਨਾਂ ਨੂੰ ਗਧੇ ਤੇ ਬਿਠਾਇਆ, ਕਿਉਂਕਿ ਸਰਕਾਰੀ ਬਣ ਕੇ ਇਹਨਾਂ ਨੇ ਫੈਸਲੇ ਲਏ ਨੇ, ਪੰਥ ਦੇ ਜਥੇਦਾਰ ਬਣ ਕੇ ਫੈਸਲੇ ਨਹੀਂ ਲਏ।
ਪਰ ਦੁਨੀਆ ਤੇ ਵਸਦੇ ਹੋ, ਪਰਮਾਤਮਾ ਦੀ ਰਜ਼ਾ 'ਚ ਰਹਿਣ ਵਾਲਿਓ, ਤੁਹਾਡਾ ਕੀ ਫਰਜ਼ ਬਣਦਾ? ਅੱਜ ਇਹ ਆਵਾਜ਼ ਉਠਾਉਣ ਦਾ ਫਰਜ਼ ਬਣਦਾ ਕਿ ਇਹਨਾਂ ਜਥੇਦਾਰਾਂ ਨੂੰ ਫੜ ਕੇ ਘੜੀਸੋ ਸੜਕ ਤੇ, ਸੜਕ ਤੇ ਘੜੀਸੋ ਤੇ ਅਕਾਲ ਤਖਤ ਸਾਹਿਬ ਆਜ਼ਾਦ ਕਰਾਓ। ਅੱਜ ਹਰ ਇੱਕ ਸਿੱਖ ਦਾ ਇਹ ਫਰਜ਼ ਬਣਦਾ ਕਹਿਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।